ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ। ਅੱਜ ਦੀ ਵੀਡੀਓ ਪਿੰਡ ਧੂੜਕੋਟ ਰਣਸੀਂਹ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਘਰੇਲੂ ਪਰਿਵਾਰ ਚੋਂ ਵੀਡੀਓ ਬਣਾ ਰਹੇ ਆ ਜੀ। ਜਿਹੜਾ ਸਕਰੀਨ ਤੇ ਤੁਸੀਂ ਐਨੀਮਲ ਦੇਖ ਰਹੇ ਹੋ, ਇਹ ਬਾਈ ਹੁਣਾਂ ਦਾ ਵਿਕਾਊ ਆ ਜੀ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜਗਵਿੰਦਰ ਸਿੰਘ ਜੀ, ਪਿੰਡ ਧੂਰਕੋਟ ਰਣਸੀਂਹ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਪਿੰਡ ਮੋਬਾਈਲ ਨੰਬਰ ਜੀ?
ਚੁਰਾਨਵੇਂ ਸੱਤ ਅੱਸੀ ਬਾਰਾਂ ਇੱਕ ਚੌਦਾਂ।
ਠੀਕ ਆ ਬਾਈ, ਘਰ ਦੀ ਗਾਂ ਹੀ ਆ ਜੀ?
ਹਾਂਜੀ, ਘਰ ਦੀ ਗਾਂ ਜੀ।
ਸੂਆ ਕਿੰਨਵਾਂ ਸੂੰਦੀ ਆ ਜੀ?
ਸੂਆ ਤੀਜਾ ਰੀਜਨਲ, ਤੀਜਾ ਸੂੰਦੀ ਹੈ ਜੀ।
ਰੀਜਨਲ ਆਪਣੇ ਕੋਲ ਹੀ ਆ ਪਹਿਲਾਂ ਤੋਂ ਬੱਚਾ ਜੀ?
ਹਾਂਜੀ, ਆਪਣੇ ਕੋਲ ਹੀ ਹੈ ਜੀ।
ਠੀਕ ਆ ਜੀ।
ਹਾਂਜੀ।
ਸਮਾਂ ਕਿੰਨਾ ਲੈ ਜੂ ਜੀ?
ਸਮਾਂ ਇਹਦੇ ਡੇਟ ਮੁਤਾਬਕ ਤਿੰਨ ਤੋਂ ਚਾਰ ਦਿਨ ਹਜੇ ਪਏ ਆ ਜੀ।
ਠੀਕ ਆ ਬਾਈ।
ਹਾਂਜੀ।
ਪਿਛਲੇ ਸੂਏ ਦਾ ਕੀ ਦੁੱਧ ਦਾ ਰਿਕਾਰਡ ਆ?
ਪਿਛਲੇ ਸੂਏ ਦਾ ਉੱਨੀ ਲੀਟਰ ਚੋਇਆ ਵਾ ਦੁੱਧ ਜੀ।
ਹੱਥੀ ਚੋਇਆ ਆਪਣਾ?
ਹੱਥੀ ਚੋਇਆ ਵਾ ਜੀ।
ਥਣਾਂ ਦੇ ਡਨ ਆ ਜੀ?
ਜਮਾ ਥਣਾਂ ਦੀ ਡਨ ਆ, ਜਿੱਦਾਂ ਮਰਜ਼ੀ ਹੱਥ ਫੇਰੀ ਚੱਲੋ ਜੀ, ਜਿਵੇਂ ਮਰਜ਼ੀ ਕਰੀ ਚੱਲੋ।
ਠੰਡੀ ਸੀਲ ਵੀ ਪੂਰੀ ਆ?
ਹਾਂਜੀ, ਪੂਰੀ ਠੰਡੀ ਸੀਲ ਆ ਜੀ।
ਕਿੰਨਾ ਕੁ ਪਾਜੂ ਬਾਈ ਐਤਕੀ ਯਾਰ?
ਐਤਕੀ ਬਾਈ ਤੇਈ ਲੀਟਰ ਦੀ ਹੈਗੀ ਆ, ਮੈਂ ਵੀ ਪਾਊਗੀ।
ਬਾਕੀ ਮੌਸਮ ਚੰਗਾ ਆ ਜਾਣਾ ਮੂਹਰੇ।
ਹਾਂਜੀ, ਮੂਹਰੇ ਸਿਆਲ ਦਾ ਆ ਗਿਆ ਸੀਜ਼ਨ ਹੁਣ ਮੂਹਰੇ।
ਠੀਕ ਆ ਬਾਈ। ਤੇ ਸੀਮਨ ਬਾਈ ਇਹਦੇ ਕਿਹੜਾ ਲੱਗਿਆ?
ਇਹਦੇ ਹੰਟਰ ਦਾ ਲੱਗਿਆ ਹੋਇਆ ਜੀ।
ਹੰਟਰ ਦਾ ਲੱਗਿਆ ਬਾਈ, ਯਾਨੀ ਸੀਮਨ ਵੀ ਚੰਗਾ।
ਹਾਂਜੀ।
ਆਪ ਪਤਾ ਕਿਹੜੇ ਸੀਮਨ ਦੀ ਹੈ ਬਾਈ?
ਹਾਂ, ਨਹੀਂ, ਆਪ ਨਹੀਂ ਇਹਦਾ ਪਤਾ ਜੀ।
ਆਪ ਦਾ ਰਿਕਾਰਡ ਹੈ ਨਹੀਂ। ਠੀਕ ਆ ਜੀ, ਤੋਰ ਕੇ ਦਿਖਾ ਦੀ ਬਾਈ।
ਹਾਂਜੀ।
ਬਾਈ ਦੇ ਦੱਸਣ ਮੁਤਾਬਕ ਜੀ ਸੂਆ ਰੀਜਨਲ ਤੀਜਾ ਸੂੰਦੀ ਹੈ ਜੀ, ਘਰ ਦੀ ਵੱਛੀ ਆ ਬਾਈ ਦੱਸਦਾ। ਸਮਾਂ ਹਜੇ ਡੇਟ ਮੁਤਾਬਕ ਤਿੰਨ ਤੋਂ ਚਾਰ ਦਿਨ ਪਏ ਆ ਜੀ। ਜਿਹੜੀਆਂ ਵਾਲ ਢਿੱਲਾਂ ਹਵਾਨੇ 'ਚ ਤੁਸੀਂ ਦੇਖ ਰਹੇ ਹੋ, ਸਾਰੀਆਂ ਕਰਮ ਵਾਲੀ ਨੇ ਕੱਢ ਕੇ ਸੂਣਾ। ਢਿੱਲ ਬਹੁਤ ਪਈ ਆ ਹਵਾਨੇ 'ਚ, ਚਾਰ ਹੀ ਥਣ ਆ, ਫੋਟ ਨਹੀਂ, ਸ਼ਾਂਖ ਨਹੀਂ ਜੀ, ਕੱਲਾ ਕੱਲਾ ਨਿਖੜਵਾਂ ਲੱਗਿਆ ਵਾ। ਬਿਊਟੀ ਦੇ ਪੱਖ ਤੋਂ ਵੀਰੇ ਅੰਤ ਕੋਈ ਨਹੀਂ ਜੀ। ਸੀਮਨ ਬਾਈ ਦੱਸਦਾ ਇਹਦੇ ਹੰਟਰ ਦਾ ਲੱਗਿਆ ਵਾ ਜੀ। ਬੱਚਾ ਵੀ ਕਰਮ ਵਾਲੀ ਚੰਗਾ ਹੀ ਦੇਊਗੀ ਜੀ। ਬਾਕੀ ਤਿਆਰੀ ਬਹੁਤ ਸੋਹਣੀ ਕਰਦੀ ਆਉਂਦੀ ਆ ਜੀ। ਪਿਛਲੇ ਸੂਏ ਦਾ ਉੱਨੀ ਕਿਲੋ ਦਾ ਰਿਕਾਰਡ ਆ ਜੀ। ਬਾਈ ਦੱਸਦਾ ਕਿ ਐਤਕੀ ਯਾਰ ਬਾਈ ਤੇਈ ਦੀ ਉਮੀਦ ਆ, ਹੱਕ ਵੀ ਆ ਵੀਰੇ ਦੇਣ ਦਾ। ਸੰਭੀ ਚੰਗੀ ਆ ਜੀ। ਬਾਕੀ ਬਰੀਕੀਆਂ ਬਹੁਤ ਨੇ, ਥਣ ਕੱਲਾ ਕੱਲਾ ਨਿਖੜਵਾਂ, ਮਿਲਕ ਵੇਨ ਪੂਰੀ ਸਟਰੋਂਗ ਆਉਂਦੀ ਆ। ਬਲ ਢਿੱਲਾਂ ਹਵਾਨੇ 'ਚ ਬਹੁਤ ਪਈਆਂ ਨੇ ਜੀ। ਵਜਨ ਵਜੂਦ ਪੂਰਾ ਚੰਗਾ ਲੈ ਚੱਲੀ ਵੀਰੇ। ਬਾਈ ਤੇਈ ਕਿਲੋ ਕੋਈ ਬਾਹਲਾ ਨਹੀਂ, ਬਾਕੀ ਸੇਵਾ ਦੇ ਸਿਰ ਤੇ ਆ ਜੀ। ਜੇ ਕੋਈ ਸੱਜਣ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਸੀਲ ਸਲੱਗ ਪੂਰੀ ਆ, ਥਣ ਮੰਜੇ ਦੇ ਪਾਵਿਆਂ ਵਾਂਗੂ ਖੜੇ ਆ ਜੀ। ਬਾਕੀ ਬੈਕ ਸਾਈਡ ਤੋਂ ਚੈੱਕ ਕਰ ਸਕਦੇ ਹੋ, ਕੋਈ ਫੋਟ ਨਹੀਂ, ਕੋਈ ਸ਼ਾਂਖ ਨਹੀਂ ਜੀ। ਡਿਮਾਂਡ ਕੀ ਰਹਿਣ ਵਾਲੀ ਬਾਈ ਇਹਦੀ?
ਡਿਮਾਂਡ ਇਹਦੀ ਫੋਨ ਤੇ ਕਰਾਂਗੇ।
ਫੋਨ ਤੇ ਕਰਾਂਗੇ।
ਹਾਂਜੀ।
ਠੀਕ ਆ ਜੀ। ਡਿਮਾਂਡ ਬਾਈ ਕਹਿੰਦਾ ਇਹਦੀ ਫੋਨ ਤੇ ਕਰਾਂਗੇ ਜੀ। ਤੋਹਫਾ ਹੀ ਹੈ ਇੱਕ ਹਿਸਾਬ ਦਾ, ਜਿਹਨੇ ਬਰੀਡ ਤੇ ਕੰਮ ਕਰਨਾ ਹੋਵੇ ਜੀ, ਜਿਹੋ ਜਿਹੇ ਬੱਚੇ ਮਰਜ਼ੀ ਲੈ ਲਿਓ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।